ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਖਬਰ ਕੁਰਾਲੀ ਦੇ ਬਾਈਪਾਸ ਤੋਂ ਸਾਹਮਣੇ ਆ ਰਹੀ ਹੈ, ਜਿਸ ਦੀਆਂ ਕਿ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਅਤੇ ਇਸ ਗੱਡੀ ਨੂੰ ਅੱਗ ਲੱਗੀ ਹੈ। ਜਾਣਕਾਰੀ ਮੁਤਾਬਿਕ ਇਸ ਨੂੰ ਇੱਕ ਵਿਅਕਤੀ ਚਲਾ ਰਿਹਾ ਸੀ, ਜੋ ਕਿ ਜਲੰਧਰ ਤੋਂ ਚੰਡੀਗੜ੍ਹ ਵੱਲ ਜਾ ਰਿਹਾ ਸੀ ਅਤੇ ਜਦੋਂ ਇਹ ਕੁਰਾਲੀ ਦੇ ਕੋਲ ਪੁੱਜਾ ਤਾਂ ਕੁਰਾਲੀ ਬਾਈਪਾਸ ਤੇ ਇਸ ਗੱਡੀ ਦੇ ਵਿੱਚ ਅੱਗ ਨੇ ਇੱਕਦਮ ਤਾਂਡਵ ਮਚਾ ਦਿੱਤਾ ਅਤੇ ਅੱਗ ਇੰਨੀ ਜਲਦੀ ਫੈਲੀ ਕਿ ਬੜੀ ਮੁਸ਼ਕਲ ਦੇ ਨਾਲ ਇਸ ਵਿਅਕਤੀ ਵੱਲੋਂ ਗੱਡੀ ਦੀ ਤਾਕੀ ਖੋਲ੍ਹ ਕੇ ਆਪਣੀ ਜਾਨ ਬਚਾਈ ਗਈ ਅਤੇ ਮੌਕੇ ਤੇ ਲੋਕਾਂ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਅਤੇ ਫਾਇਰ ਬ੍ਰਿਗੇਡ ਦੇ ਅਤੇ ਲੋਕਾਂ ਵੱਲੋਂ ਜੋ ਵੀ ਉੱਥੇ ਮਿੱਟੀ ਰੇਤ ਮਿਲਿਆ ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਅਤੇ ਪੂਰੀ ਗੱਡੀ ਜਲ ਕੇ ਖਾਕ ਹੋ ਚੁੱਕੀ ਹੈ। ਤਕਰੀਬਨ ਦਸ ਤੋਂ ਬਾਰਾਂ ਮਿੰਟ ਤੇ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਇੱਥੇ ਪਹੁੰਚੀਆਂ ਅਤੇ ਉਹਨਾਂ ਵੱਲੋਂ ਵੀ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਅੱਗ ਬੁਝਾਈ ਗਈ। ਮੌਕੇ ਤੇ ਕਾਰ ਗੱਡੀਆਂ ਦੀਆਂ ਲੰਬੀਆਂ ਲੰਬੀਆਂ ਬਾਈਪਾਸ ਤੇ ਲਾਈਨਾਂ ਵੀ ਲੱਗ ਗਈਆਂ, ਕਿਉਂਕਿ ਲੋਕ ਜਾਣਨਾ ਚਾਹੁੰਦੇ ਸਨ ਕਿ ਆਖਰ ਹੋਇਆ ਕੀ ਹੈ, ਕਿ ਕੋਈ ਇਸ ਅੱਗ ਲੱਗੀ ਗੱਡੀ ਦੇ ਵਿੱਚ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ। ਪਰ ਇੱਥੇ ਵੱਡਾ ਬਚੋ ਸੀ ਬਚੋ ਹੋ ਗਿਆ ਸੀ, ਕਿਉਂਕਿ ਵਿਅਕਤੀ ਨੂੰ ਮੌਕੇ ਤੇ ਹੀ ਪਤਾ ਲੱਗ ਗਿਆ ਸੀ ਕਿ ਉਸ ਦੀ ਗੱਡੀ ਨੂੰ ਅੱਗ ਲੱਗੀ ਹੋਈ ਹੈ ਅਤੇ ਉਹ ਗੱਡੀ ਦੀ ਤਾਕੀ ਖੋਲ੍ਹ ਕੇ ਬਾਹਰ ਆ ਗਿਆ ਸੀ। ਇਸ ਨੂੰ ਜਲੰਧਰ ਦਾ ਹੀ ਇੱਕ ਵਿਅਕਤੀ ਚਲਾ ਰਿਹਾ ਸੀ, ਜੋ ਕਿ ਖੰਨਾ ਪਰਿਵਾਰ ਦੇ ਨਾਲ ਤਾਲੁਕ ਰੱਖਦਾ ਹੈ ਤੇ ਵਿਅਕਤੀ ਦੇ ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ ਉਸ ਨੂੰ ਇੱਕਦਮ ਅਚਾਨਕ ਪਤਾ ਲੱਗਿਆ ਕਿ ਉਸਦੇ ਉਸਦੀ ਗੱਡੀ ਨੂੰ ਅੱਗ ਲੱਗ ਗਈ ਹੈ ਅਤੇ ਇਹ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕੁਰਾਲੀ ਦੇ ਬਾਈਪਾਸ ਤੇ, ਜਿੱਥੇ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਜੂਦ ਨੇ, ਜਿਨ੍ਹਾਂ ਨੇ ਅੱਗ ਲੱਗੀ ਹੋਈ ਗੱਡੀ, ਜੋ ਕਿ ਗੱਡੀ ਨੂੰ ਅੱਗ ਲੱਗੀ ਹੋਈ ਸੀ, ਉਸ ਨੂੰ ਅੱਗ ਬੁਝਾਈ ਹੈ ਅਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਡਟਿਆ ਰਿਹਾ। ਬਤੌਰ ਟ੍ਰੈਫਿਕ ਪੁਲਿਸ ਨੇ ਪੂਰੀ ਟ੍ਰੈਫਿਕ ਨੂੰ ਸੰਭਾਲੀ ਰੱਖਿਆ ਅਤੇ ਕੋਈ ਵੀ ਗੱਡੀ ਇਸ ਅੱਗ ਨਾਲ ਲੱਗੀ ਹੋਈ ਗੱਡੀ ਦੇ ਨੇੜੇ ਨੂੰ ਨਾ ਨਿਕਲੇ, ਇਸ ਕਰਕੇ ਪੁਲਿਸ ਖੜੀ ਰਹੀ। ਗੱਲਬਾਤ ਕਰਦੇ ਹਾਂ ਵਿਅਕਤੀ ਦੇ ਨਾਲ ਜਿਸ ਦੀ ਗੱਡੀ ਨੂੰ ਅੱਗ ਲੱਗੀ ਹੈ ਕਿ ਕੀ ਕਹਿਣਾ ਚਾਹੁੰਦੇ ਹੈ ਉਹ, ਕਿਸ ਤਰ੍ਹਾਂ ਹਾਦਸਾ ਹੋਇਆ।
ਨਾ।
ਅਮਿਤ ਜੀ, ਕੀ ਕਿਵੇਂ ਹਾਦਸਾ ਵਾਪਰਿਆ ਤੁਹਾਡੇ ਨਾਲ, ਦੱਸੋਗੇ ਜੀ?
ਭਾਜੀ, ਚਲਦੇ ਚਲਦੇ ਅੱਗ ਲੱਗੀ, ਮੈਨੂੰ ਪਤਾ ਨਹੀਂ ਲੱਗਾ ਕਿਵੇਂ ਲੱਗੀ ਹੈ ਜੀ।
ਓਕੇ, ਜਦੋਂ ਤੁਸੀਂ ਆ ਰਹੇ ਸੀ ਕਿਵੇਂ ਮਤਲਬ ਗੱਡੀ 'ਚ ਧੂੰਆਂ ਨਿਕਲਣ ਲੱਗ ਗਿਆ ਜੀ?
ਆਹ ਧੂੰਆਂ ਨਿਕਲ ਰਿਹਾ ਸੀਗਾ ਜੀ।
ਫਿਰ ਤੁਸੀਂ ਕੀ ਕੀਤਾ ਜੀ?
ਮੈਂ ਗੱਡੀ ਸਾਈਡ ਤੇ ਲਾਤੀ।
ਉਸ ਤੋਂ ਬਾਅਦ ਅੱਗ ਜ਼ਿਆਦਾ ਫੈਲ ਗਈ ਫਿਰ ਇੱਕਦਮ ਜੀ?
ਨਾਲ ਦੀ ਨਾਲ ਦੀ ਨਾਲ ਅੱਗ ਲੱਗ ਗਈ ਜੀ।
ਓਕੇ, ਕਿਸੇ ਤਰ੍ਹਾਂ ਦਾ ਹੋਰ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ?
ਬਚਾਅ ਹੋ ਗਿਆ ਜੀ।
ਬਚਾਅ ਹੋ ਗਿਆ।